ਦੀਨਾਨਗਰ ਤੋਂ ਮੀਰਥਲ ਸੜਕ ਅਤੇ ਧਮਰਾਈ ਪੁਲ ਦਾ ਮੁੱਦਾ ਫਿਰ ਤੋਂ ਗਰਮਾਇਆ। ਅਕਾਲੀ ਦਲ ਵੱਲੋਂ ਧਮਰਾਈ ਵਾਲਾ ਨਵਾਂ ਪੁਲ ਪੂਰੀ ਤਰ੍ਹਾਂ ਨਾ ਬਣਨ ਅਤੇ ਦੀਨਾਨਗਰ ਤੋਂ ਮੀਰਥਲ ਦੀ ਸੜਕ ਦੀ ਹਾਲਤ ਬੇਕਾਰ ਹੋਣ ਤੇ ਲਗਾਇਆ ਗਿਆ ਧਰਨਾ। ਧਰਨੇ ਦੌਰਾਨ ਪੁਲਿਸ ਨਾਲ ਵੀ ਹੋਈ ਕਹਾਸੁਣੀ। ਪੁਲਿਸ ਨੇ ਧਰਨਾਕਾਰੀਆਂ ਵੱਲੋਂ ਮੰਗ ਪੱਤਰ ਦੇਣ ਦੇ ਆਸ਼ਵਾਸਨ ਤੇ ਧਰਨਾ ਕੀਤਾ ਸਮਾਪਤ। ਵੇਖੋ ਸੰਜੀਵ ਟੋਨੀ ਦੀ ਇਹ ਖਾਸ ਰਿਪੋਰਟ।
ਹੋਸ਼ 'ਚ ਆਓ, ਹੋਸ਼ 'ਚ ਆਓ। ਪੰਜਾਬ ਸਰਕਾਰ ਹੋਸ਼ 'ਚ ਆਓ। ਹੋਸ਼ 'ਚ ਆਓ, ਹੋਸ਼ 'ਚ ਆਓ। ਠੇਕੇਦਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਠੇਕੇਦਾਰ ਮੁਰਦਾਬਾਦ। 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 ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹੋਸ਼ 'ਚ ਆਓ। ਹੋਸ਼ 'ਚ ਆਓ, ਹੋਸ਼ 'ਚ ਆਓ। ਠੇਕੇਦਾਰ ਹੋਸ਼ 'ਚ ਆਓ। ਹੋਸ਼ 'ਚ ਆਓ, ਹੋਸ਼ 'ਚ ਆਓ। ਹੋਸ਼ 'ਚ ਆਓ। ਹੋਸ਼ 'ਚ ਆਓ, ਹੋਸ਼ 'ਚ ਆਓ। ਲੋਕਾਂ ਦੀਆਂ ਤਕਲੀਫਾਂ ਦਾ ਹੱਲ ਕਰੋ। ਹੱਲ ਕਰੋ, ਹੱਲ ਕਰੋ। ਲੋਕਾਂ ਦੀਆਂ ਤਕਲੀਫਾਂ ਦਾ ਹੱਲ ਕਰੋ। ਹੱਲ ਕਰੋ, ਹੱਲ ਕਰੋ। ਹੱਲ ਕਰੋ। 17 ਦੇ ਵਿੱਚ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੀ ਸਰਕਾਰ ਸੀ ਨਾ, ਉਸ ਟਾਈਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਇਹ ਮੀਰਥਲ ਤੋਂ ਲੈ ਕੇ ਦੀਨਾਨਗਰ ਤੱਕ ਜਿਹੜੀ ਸੜਕ ਹੈ, ਇਹ ਚੌ ਮਾਰਗੀ ਸੜਕ ਜਿਹੜੀ ਆ, ਇਹਦਾ ਮਨਜ਼ੂਰੀ ਦਿੱਤੀ ਸੀ। ਪਰ ਭਰਾ, ਅਫਸੋਸ ਦੀ ਗੱਲ ਇਹ ਆ ਕਿ ਇੰਨਾ ਸਮਾਂ ਬੀਤਣ ਦੇ ਬਾਵਜੂਦ ਇਹ ਜਿਹੜੀ ਸੜਕ ਹੈ, ਮੇਰਾ ਖਿਆਲ ਹੈ ਕਿ ਮੀਰਥਲ ਤੋਂ ਲੈ ਕੇ ਤੇ ਦੀਨਾਨਗਰ ਤੱਕ ਵੱਧ ਤੋਂ ਵੱਧ 15 ਕਿਲੋਮੀਟਰ ਦੀ ਸੜਕ ਹੈ। 15 ਕਿਲੋਮੀਟਰ ਦੀ ਸੜਕ ਨੂੰ ਬਣਦੇ ਭਰਾ 10 ਸਾਲ ਹੋ ਗਏ ਆ। ਉਹ 10 ਸਾਲ ਦੇ ਵਿੱਚ ਇਹ
ਅੱਜ ਦੀਨਾਨਗਰ ਹਲਕੇ ਦੇ ਧਮਰਾਈ ਪੁਲ ਜਿਹੜਾ ਅੱਪਰ ਬਾਰੀ ਦੁਆਬ ਤੇ ਬਣਿਆ ਹੋਇਆ ਸੀ, ਮੈਂ ਦੱਸਣਾ ਚਾਹਾਂਗਾ ਵੀ 2012 ਤੋਂ 17 ਤੱਕ ਜਿਹੜੀ ਸਾਡੀ ਸਰਕਾਰ ਰਹੀ ਹੈ ਅਕਾਲੀ ਦਲ ਦੀ, ਉਸ ਵੇਲੇ ਮੀਰਥਲ ਤੋਂ ਦੀਨਾਨਗਰ ਤੱਕ 33 ਫੁੱਟ ਦਾ ਰੋਡ ਮਨਜ਼ੂਰ ਹੋਇਆ, ਜਿਹਦੇ ਤਹਿਤ ਇਹ ਅੱਪਰ ਬਰੀ ਪੁਲ ਤੇ ਇੱਕ ਨਵਾਂ ਪੁਲ ਬਣਨਾ ਸੀ। ਉਹ 2017 ਤੋਂ 2022 ਦੀ ਕਾਂਗਰਸ ਸਰਕਾਰ ਵਿੱਚ ਕੰਮ ਆਰੰਭ ਹੋਇਆ ਔਰ 9 ਸਾਲ ਹੋ ਗਏ ਨੇ, ਅਜੇ ਤੱਕ ਇਹ ਰੋਡ ਵੀ ਕੰਪਲੀਟ ਨਹੀਂ ਹੋਇਆ, ਅਨਕੰਪਲੀਟ ਹੈ। ਦੋ ਵਾਰੀ ਪੁਲ ਬਣ ਕੇ ਟੁੱਟ ਚੁੱਕਾ ਹੈ। ਇਹਦਾ ਕਾਰਨ ਕੀ ਹੈ ਕਿ ਘਟੀਆ ਮਟੀਰੀਅਲ ਔਰ ਕਰਪਸ਼ਨ ਦੇ ਕਾਰਨ ਦੋਵਾਂ ਪਾਰਟੀ ਨੇ, ਸਰਕਾਰਾਂ ਨੇ ਪੈਸੇ ਵੱਡੇ ਲੈਵਲ ਤੇ ਚੁੱਕੇ ਨੇ। ਇਹ ਨਾ ਇਹ ਰੋਡ ਕੰਪਲੀਟ ਹੋਇਆ ਤੇ ਨਾ ਇਹ ਪੁਲ ਸਹੀ ਤਰ੍ਹਾਂ ਕੰਪਲੀਟ ਹੋਇਆ। ਤੀਸਰੀ ਵਾਰ ਇਹ ਪੁਲ ਬਣ ਰਿਹਾ, ਜਿਹਦਾ ਮਟੀਰੀਅਲ ਤੁਸੀਂ ਦੇਖ ਸਕਦੇ ਹੋ, ਬਿਲਕੁਲ ਘਟੀਆ, ਜਿਹੜਾ ਆਮ ਕਮਰੇ ਦਾ 10 mm ਦਾ ਸਰੀਆ ਪਾਈਦਾ, ਉਹ ਪਾ ਕੇ ਪੁਲ ਤਿਆਰ ਕੀਤਾ ਜਾ ਰਿਹਾ। ਉਹ ਵੀ ਪੁਲ ਦਾ ਕੰਮ ਜਿਹੜਾ ਬੰਦ ਹੋਇਆ ਪਿਆ।
ਅੱਜ ਕੀ ਕੀਤਾ ਗਿਆ?
ਉਸ ਦੇ ਤਹਿਤ ਹਲਕੇ ਦੇ ਵਰਕਰਾਂ ਨੇ, ਇੱਥੋਂ ਦੇ ਇਲਾਕੇ ਦੇ ਲੋਕਾਂ ਨੇ ਅੱਜ ਇਹ ਧਰਨਾ ਦੇਣ ਦਾ ਬਣਾਇਆ ਕਿ ਪੁਲ ਚੱਲ ਨਹੀਂ ਰਿਹਾ। ਜਿਹੜਾ ਪਹਿਲਾ ਪੁਲ ਆ ਬਿਲਕੁਲ ਜਾਣ ਵਾਲਾ, ਅੰਗਰੇਜ਼ਾਂ ਵੇਲੇ ਦਾ ਪੁਲ ਹੈ ਜਿਹੜਾ ਬਿਲਕੁਲ ਖਸਤਾ ਹਾਲਤ 'ਚ ਹੈ, ਕਦੇ ਵੀ ਡਿੱਗ ਸਕਦਾ ਤੇ ਵਧੀਆ ਵੱਡਾ ਹਾਦਸਾ ਹੋ ਸਕਦਾ।
ਅੱਜ ਕੀ ਕੀਤਾ ਗਿਆ?
ਅੱਜ ਉਹ ਮਿਸ਼ਨ ਨੂੰ ਲੈ ਕੇ ਪੁਲ ਨੂੰ ਚਲਾਉਣ ਵਾਸਤੇ, ਉਹਦੇ ਵਾਸਤੇ ਸਾਰੇ ਇਲਾਕੇ ਦੇ ਲੋਕ, ਪਾਰਟੀ ਦੇ ਲੋਕ ਇੱਥੇ ਇਕੱਠੇ ਹੋਏ ਸਨ। ਐਸਐਚਓ ਦੀਨਾਨਗਰ ਨੇ ਆ ਕੇ ਬਹੁਤ ਮਿਸਬਿਹੇਵ ਕੀਤਾ, ਕੋਈ ਗੱਲ ਨਹੀਂ ਸੁਣੀ ਔਰ ਸਾਡੇ ਲੋਕਾਂ ਨੂੰ ਧੱਕੇ ਮਾਰ ਕੇ ਹਟਾਉਣ ਦੀ ਕੋਸ਼ਿਸ਼ ਕੀਤੀ ਹੈ, ਜਦ ਕਿ ਅਸੀਂ ਕਿਹਾ ਕਿ ਲੋਕਾਂ ਦੀ ਗੱਲ ਹੈ, ਤੁਸੀਂ ਸੁਣੋ, ਪ੍ਰਸ਼ਾਸਨ ਇੱਥੇ ਆਵੇ, ਸਾਡੇ ਨਾਲ ਗੱਲ ਕਰੇ, ਸਾਨੂੰ ਵਿਸ਼ਵਾਸ ਦਿਵਾਏ। ਪਰ ਅੱਜ ਧੱਕਾਸ਼ਾਹੀ ਦੇ ਵਿਰੋਧ ਵਿੱਚ ਅਸੀਂ ਆਪਣੀ ਇੱਕ ਮੀਟਿੰਗ ਰੱਖ ਰਹੇ ਹਾਂ, ਐਸਡੀਐਮ ਨੂੰ ਮਿਲਣ ਚੱਲੇ ਹਾਂ। ਜੇ ਕੋਈ ਆਸ਼ਵਾਸਨ ਨਾ ਮਿਲਿਆ ਤੇ ਕੁਝ ਦਿਨਾਂ ਬਾਅਦ ਅਸੀਂ ਸਾਰਾ ਨਵਾਂ ਪ੍ਰੋਗਰਾਮ ਉਲੀਕ ਕੇ ਅਣਮਿੱਥੇ ਸਮੇਂ ਦਾ ਧਰਨਾ ਦੇਵਾਂਗੇ। ਜਦ ਤੱਕ ਪੁਲ ਨਹੀਂ ਬਣ ਜਾਂਦਾ, ਉਦੋਂ ਤੱਕ ਅਕਾਲੀ ਦਲ ਤਕੜਾ ਸੰਘਰਸ਼ ਕਰੇਗਾ ਤਾਂ ਕਿ ਇਸ ਲੋਕਾਂ ਨੂੰ ਇੱਥੇ ਰਾਹਤ ਦਵਾਈ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਮੀਰਥਲ ਤੋਂ ਲੈ ਕੇ ਤੇ ਦੀਨਾਨਗਰ ਤੱਕ 15 ਕਿਲੋਮੀਟਰ ਦੀ ਸੜਕ ਹੈ, ਜੋ 2015-17 ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਮਨਜ਼ੂਰ ਕਰਵਾਈ ਸੀ ਔਰ ਉਦੋਂ ਤੋਂ ਲੈ ਕੇ ਸੜਕ ਬਣਨੀ ਸ਼ੁਰੂ ਹੋਈ ਸੀ ਔਰ 2017 ਤੋਂ ਬਾਅਦ ਸਰਕਾਰ ਬਦਲ ਗਈ ਔਰ ਇਹ ਸੜਕ ਦੀ ਰਫ਼ਤਾਰ ਜਿਹੜੀ ਆ ਬਹੁਤ ਮੱਠੀ ਪੈ ਗਈ ਔਰ ਅੱਜ 9 ਸਾਲ ਬੀਤਣ ਦੇ ਬਾਵਜੂਦ ਵੀ ਇਹ ਸੜਕ ਜਿਹੜੀ ਆ ਪੂਰੀ ਮੁਕੰਮਲ ਬਣ ਕੇ ਤਿਆਰ ਨਹੀਂ ਹੋਈ। ਔਰ ਜੇ ਸੜਕ ਬਣੀ ਹੈ ਤੇ ਇਹ ਅੱਪਰ ਬਰੀ ਦੁਆਬ ਨਹਿਰ ਹੈ, ਇਹਦੇ ਉੱਤੇ ਜੋ ਪੁਲ ਬਣਿਆ, ਉਹ ਪੁਲ ਦੇ ਉੱਤੇ ਜੋ ਮਟੀਰੀਅਲ ਪਾਇਆ ਜਾ ਰਿਹਾ, 10 mm ਦਾ ਸਰੀਆ ਜਿਹੜਾ ਔਰ 12 mm ਦਾ ਸਰੀਆ ਜਿਹੜਾ ਪਾ ਕੇ ਉਹ ਪੁਲ ਨੂੰ ਪਹਿਲਾਂ ਤਿਆਰ ਕੀਤਾ ਔਰ ਸੜਕ ਆਵਾਜਾਈ ਖੋਲ੍ਹ ਦਿੱਤੀ। ਪੁਲ ਟੁੱਟ ਗਿਆ, ਉਸ ਤੋਂ ਬਾਅਦ ਠੇਕੇਦਾਰ ਨੇ ਫਿਰ ਪੁਲ ਤੋੜਿਆ। ਪੁਲ ਤੋੜਨ ਤੋਂ ਬਾਅਦ 7 ਮਹੀਨੇ ਹੋ ਗਿਆ ਪੁਲ ਟੁੱਟੇ ਨੂੰ, ਉਹ 10 mm ਦਾ ਸਰੀਆ ਪਾਇਆ ਹੋਇਆ ਉੱਤੇ ਔਰ 10 mm ਦੇ ਸਰੀਆ ਜਿਹੜਾ ਨਾ ਇਹਦੇ ਉੱਤੇ ਕੋਈ ਬਜਰੀ, ਨਾ ਇਹਦੇ ਉੱਤੇ ਕੋਈ ਮਟੀਰੀਅਲ ਪਾਇਆ ਜਾ ਰਿਹਾ। ਸੋ ਇਲਾਕੇ ਨੂੰ ਬਹੁਤ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਇੱਥੇ ਧਰਨਾ ਮਾਰਿਆ ਔਰ ਹੁਣ ਐਸਐਚਓ ਸਾਹਿਬ ਨੇ ਆ ਕੇ ਸਾਨੂੰ ਵਿਸ਼ਵਾਸ ਦਵਾਇਆ ਕਿ ਐਸਡੀਐਮ ਸਾਹਿਬ ਕੋਲ ਚੱਲੋ ਔਰ ਉਹਨਾਂ ਨੂੰ ਮੰਗ ਪੱਤਰ ਦਿਆਂਗੇ ਔਰ 10 ਦਿਨ ਦਾ ਟਾਈਮ ਲਿਆ ਔਰ ਜੇਕਰ 10 ਦਿਨ ਦੇ ਅੰਦਰ ਅੰਦਰ ਕੰਮ ਨਾ ਸ਼ੁਰੂ ਹੋਇਆ, ਇੱਥੇ ਬਹੁਤ ਵੱਡਾ ਜਿਹੜਾ ਧਰਨਾ, ਉਹ ਪੱਕਾ ਧਰਨਾ ਜਿਹੜਾ ਉਹ ਲਾਇਆ ਜਾਏਗਾ। ਸੋ ਅਸੀਂ
ਉਹ ਧਰਨਾ ਚੁੱਕ ਲਿਆ ਗਿਆ ਜੀ?
ਹਾਂ, ਹੁਣ ਧਰਨਾ ਅਸੀਂ ਐਸਡੀਐਮ ਸਾਹਿਬ ਨੇ ਬੁਲਾਇਆ ਵਾ, ਐਸਐਚਓ ਸਾਹਿਬ ਨੇ ਵਿਸ਼ਵਾਸ ਲਿਆ ਸਾਨੂੰ ਬਈ ਉਹਨਾਂ ਨੇ ਕਿਹਾ ਬਈ ਐਸਡੀਐਮ ਸਾਹਿਬ ਨਾਲ ਉਹਨਾਂ ਦੀ ਗੱਲ ਹੋਈ ਆ ਬਈ ਅਸੀਂ ਕੱਲ੍ਹ ਕੱਲ੍ਹ ਜਿਹੜਾ ਮੈਂ ਨਾਲ ਚੱਲਣਾ, ਇੱਕ ਹਫ਼ਤੇ ਤੋਂ ਪਹਿਲਾਂ ਜਿਹੜਾ ਕੰਮ ਸ਼ੁਰੂ ਕਰਾਇਆ ਜਾਏਗਾ ਇਹਦਾ।
ਮੈਂ ਵੀ ਚੱਲਾਂ ਨਾਲ।